ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਥੇ ਤੁਸੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਜੀ ਹਨਾ ਮੰਮਾ ਮਣੀ ਦਾ ਸਿਰ ਵਾਹੁੰਦੇ। ਅੱਜ ਅਸੀਂ ਜਾਣਾ ਸੀਗਾ ਸਕੂਲ। ਮੇਰਾ ਪਹਿਲਾ ਸਿਰ ਵਾਹਤਾ, ਮਣੀ ਲੇਟ ਉੱਠਿਆ ਸੀਗਾ, ਫਿਰ ਉਹਦਾ ਬਾਅਦ ਚ ਲਾਤਾ।
ਚਲੋ ਹੁਣ ਜਾਊਗਾ ਨਾ ਨਹਾਉਣ ਵਾਸਤੇ।
ਮੈਂ ਨਹਾ ਲਈ ਆਂ ਜੀ, ਆ ਪਈ ਆ ਵਰਦੀ ਪਾਉਣੀ ਆ ਅਸੀਂ ਜਿਹੜੀ।
ਹਾਏ, ਪੈਣਾ ਨਹੀਂ ਪੁੱਤ, ਲੇਟ ਹੋ ਗਏ ਆ,
ਮੈਂ ਨਹਾਣੀ ਮਣੀ ਨਹਾ ਕੇ ਆ।
ਲੇਟ ਹੋ ਗਏ।
ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜਾ ਹੈ ਨਾ ਬੱਚਿਆਂ ਨੂੰ ਉੱਠਣ ਸਾਰ ਨਹਾਉਣ ਭੇਜਦਾ ਹੈ ਅਤੇ ਬਾਅਦ 'ਚ ਉਹਨਾਂ ਦਾ ਸਿਰ ਵਾਹੁੰਦਾ ਹੈ। ਸਾਡੀ ਮੰਮਾ ਪਹਿਲਾਂ ਹੈ ਨਾ ਸਿਰ ਵਾਹੁੰਦੀ ਹੈ, ਫਿਰ ਬੱਚਿਆਂ ਨੂੰ ਨਹਾਉਣ ਭੇਜਦੀ ਹੈ, ਫਿਰ ਵਰਦੀ ਪਾਉਂਦੀ ਆ। ਜੀ ਮੈਂ ਹੁਣ ਪਾਉਣ ਲੱਗੀ ਵਰਦੀ।
ਗੁਰਪਿਆਰ ਪਾਉਂਦੀ ਹੈ ਵਰਦੀ, ਪਾ ਲਈ ਹੈ।
ਅੱਧੀ ਵਰਦੀ ਤਾਂ ਪਾ ਲਈ, ਅੱਧੀ ਰਹਿੰਦੀ ਆ।
ਹੁਣ ਟਾਈ ਲਾਊਗੀ, ਆਪੇ ਲਾ ਲੈਂਦੀ ਹੈ ਏਦਾਂ ਕਰਕੇ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕਿੰਨਾ ਬੱਚਿਆਂ ਨੇ ਜੂਨ ਦੀ ਛੁੱਟੀਆਂ ਦੇ ਪਹਿਲੇ ਦਿਨ ਹੀ ਛੁੱਟੀ ਮਾਰੀ ਸੀ। ਜੋ ਜੂਨ ਦੇ ਕੱਲ੍ਹ, ਜੋ ਕੱਲ੍ਹ ਜਾਣ ਨਹੀਂ ਲੱਗੇ ਸੀ ਇੱਕ ਜੁਲਾਈ ਨੂੰ, ਕਈਆਂ ਦੇ ਦੋ ਤਿੰਨ ਜੁਲਾਈ ਨੂੰ ਲੱਗੇ ਆ, ਉਦੋਂ ਜਾਣ ਲੱਗੇ ਸੀਗੇ, ਉਦੋਂ ਕਿਹਨੇ ਛੁੱਟੀ ਮਾਰੀ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਹਰ ਚੀਜ਼ 'ਤੇ ਨਿਸ਼ਾਨੀ ਹੁੰਦੀ ਹੈ, ਕਿਹਦੀ ਕਿਹੜੀ ਹੁੰਦੀ ਹੈ, ਕਿਹਦੇ ਕਿਹੜੀ ਹੁੰਦੀ ਹੈ।
ਹਾਂ।
ਨਾਲੇ ਜੀ ਤੁਹਾਨੂੰ ਮੈਂ ਦੱਸਣਾ ਭੁੱਲ ਗਈ ਸੀ, ਆਹ ਹਨਾ ਮੇਰੇ ਪਿਛਲੇ ਵਾਲੇ ਬੂਟਾਂ ਦਾ ਡੱਬਾ ਟੁੱਟ ਗਿਆ ਸੀਗਾ। ਜੇ ਆਹ ਮੇਰੇ ਡੈਡੀ ਵਾਲੇ ਸੈਂਡਲਾਂ ਦੇ ਵਿੱਚ ਬੂਟ ਪਾਏ ਵੇ ਆ, ਉਹ ਬੂਟ ਮੇਰੇ ਛੋਟੇ ਹੋ ਗਏ ਸੀ ਪਰ ਟੁੱਟੇ ਨਹੀਂ ਗੇ। ਜਿਹਨੇ ਵੀ ਲੈਣੇ ਉਹ ਬੂਟ ਲੈ ਸਕਦਾ ਹੈ। ਆਹ ਅਸੀਂ ਲਿਆਂਦੇ ਕੱਲ੍ਹ ਨਵੇਂ।
ਇਹ ਢਾਈ ਸੌ ਦੇ ਆਏ ਆ ਜੀ। ਇਹ ਇਹ ਜਰਾਬਾਂ ਮਣੀ ਦੀਆਂ ਪੁੱਤ, ਆਏ ਤੇਰੀਆਂ।
ਹੈਗੀ ਸੀ। ਤੁਹਾਨੂੰ ਦਿਖਾਉਂਦੇ ਆ ਹੁਣ ਕਿਵੇਂ ਨਵੇਂ ਬੂਟ ਦੇ ਵਿੱਚ ਆਹ ਵੀ ਪਏ ਨੇ ਕਾਗਜ਼ ਵੀ,
ਹਾਂ, ਕਾਗਜ਼ ਕੱਢ ਦਿਓ।
ਦੂਜੇ 'ਚ ਵੀ ਪਾਏ ਹੋਣਗੇ।
ਬੂਟ ਹੈ ਨਾ ਇੱਦਾਂ ਹੀ ਪਾ ਲੈਂਦੀ ਹੁੰਦੀ ਮੈਂ, ਇਹਨੂੰ ਖੋਲ੍ਹ ਕੇ ਨਹੀਂ ਪਾਉਂਦੀ ਗੀ, ਕਿਉਂਕਿ ਮੇਰੇ ਇੱਦਾਂ ਹੀ ਆ ਜਾਂਦੇ ਨੇ ਬੂਟ। ਮੈਨੂੰ ਲੋੜ ਵੀ ਨਹੀਂ ਪੈਂਦੀ ਖੋਲ੍ਹ ਕੇ ਪਾਉਣ ਦੀ। ਸੂਰਜ ਵੀ ਚੜ੍ਹਿਆ ਹੋਇਆ ਹੋਵੇ ਜੀ ਸਾਹਮਣੇ।
ਰੋਸ਼ਨੀ ਪੈਂਦੀ ਆ ਸੂਰਜ ਦੀ।
ਉਹ ਵੇਖੋ ਜੀ ਸਾਹਮਣੇ ਸੂਰਜ, ਉਹ ਦੇਖੋ ਕਿੰਨੀ ਰੋਸ਼ਨੀ ਪਾਉਂਦਾ, ਦਿਖਦਾ ਵੀ ਨਹੀਂ ਸੂਰਜ ਜੀ। ਮੈਂ ਭੇੜਤੀ ਹੁਣ ਬਾਰੀ ਤੇ ਕਿਉਂਕਿ ਸੂ ਸੂਰਜ ਦੀ ਰੋਸ਼ਨੀ ਪੈਂਦੀ ਸੀਗੀ ਤੇ ਗਰਮੀ ਲੱਗਦੀ ਸੀ, ਫਿਰ ਮੈਂ ਕੂਲਰ ਛੱਡ ਲੈਣਾ ਸੀ, ਮੇਰੇ ਵਾਲ ਸਾਰੇ ਖਿੱਲਰ ਜਾਣੇ ਸੀ। ਤਾਂ ਕਰਕੇ ਮੈਂ ਬਾਰੀ ਭੇੜਤੀ। ਬਾਅਦ 'ਚ ਅਸੀਂ ਦਿਖਾਵਾਂਗੇ ਤੁਹਾਨੂੰ ਮੰਮਾ ਕਿਵੇਂ ਰੋਟੀ ਲਾਉਂਦੇ ਹੁੰਦੇ ਜਦੋਂ ਅਸੀਂ ਸਕੂਲ ਜਾਂਦੇ ਸੀ। ਸੱਤ ਵਜੇ ਵੈਨ ਆ ਜਾਂਦੀ, ਪਹਿਲਾਂ ਤਾਂ ਅੱਠ ਵਜੇ ਆਉਂਦੀ ਹੁੰਦੀ ਸੀਗੀ। ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਹਾਡੇ ਸਕੂਲ ਕਿੰਨੇ ਵਜੇ ਲੱਗਦੇ ਆ, ਮਤਲਬ ਕਿ ਤੁਹਾਡੀ ਵੈਨ ਕਦੋਂ ਆਉਂਦੀ ਆ। ਸਾਡੀ ਤਾਂ ਬਈ ਸੱਤ ਵਜੇ ਆਉਂਦੀ ਆ, ਬਾਕੀ ਜੇ ਦੂਜੇ ਦੇ ਵੀ ਸੱਤ ਵਜੇ ਆਉਂਦੀ ਆ ਤਾਂ ਯੈਸ ਲਿਖੋ, ਜੇ ਨਹੀਂ ਆਉਂਦੀ ਤਾਂ ਫਿਰ ਨਹੀਂ ਲਿਖੋ ਕਮੈਂਟਾਂ ਵਿੱਚ। Zindagi zindabad ਚੈਨਲ ਨੂੰ ਜ਼ਰੂਰ ਤੋਂ ਜ਼ਰੂਰ ਸਪੋਰਟ ਕਰੋ ਤੇ ਜਿਹੜੇ ਨਵੇਂ ਭੈਣ ਭਰਾ ਜੁੜੇ ਹੋ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ। ਚੈਨਲ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸਾਰਿਆਂ ਨੂੰ ਸ਼ੇਅਰ ਕਰਿਆ ਕਰੋ।
ਬਹੁਤ ਲੋੜ ਹੈ ਜੀ ਸਾਨੂੰ ਤੁਹਾਡੀ ਸਪੋਰਟ ਦੀ। ਵੱਧ ਤੋਂ ਵੱਧ ਵੀਡੀਓ ਪੂਰੀ ਜ਼ਰੂਰ ਵੇਖਿਆ ਕਰੋ ਸਾਰੇ ਭੈਣ ਭਰਾ। ਇਹੀ
ਆ ਇੱਕ ਜੀ ਹੁਣ ਮੈਂ ਆ ਗਈ ਬੂਟਾਂ ਤੇ।
ਇਹੀ ਸਪੋਰਟ ਆ ਜੀ ਤੁਹਾਡੀ।
ਚੱਕੋ ਜੀ ਪੈ ਗਏ ਬੂਟ ਇੱਦਾਂ ਹੀ।
ਚੱਕੋ।
ਮੈਂ ਤਾਂ ਜੀ ਇੱਦਾਂ ਬੂਟ ਪਾ ਲੈਂਦੀ ਹਾਂ, ਕਈ ਹੋਰ ਤਰੀਕੇ ਨਾਲ ਪਾਉਂਦੇ ਆ, ਉਹਦਾ ਮੈਨੂੰ ਪਤਾ ਨਹੀਂ ਕਿ ਮੈਂ ਤਾਂ ਇੱਦਾਂ ਹੀ ਪਾ ਲੈਂਦੀ ਹੁੰਦੀ ਹਾਂ ਬੂਟ। ਆ ਵੇਖੋ ਕਿੱਡੇ ਵੱਡੇ ਬੂਟ ਆ,
ਸੋਹਣੇ ਲੱਗਦੇ ਆ।
ਚਾਰ ਨੰਬਰ ਆ ਜੀ ਬੂਟ। ਲੋਕ ਕਰ ਲਈ ਇਹਨੂੰ ਉੱਪਰ ਤੋਂ। ਹੋ ਗਈ ਸਾਰੀ ਰੈਡੀ। ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਨਜ਼ਾਰਾ ਅਸੀਂ। ਆਹ ਵੇਖੋ ਜੀ ਬਾਹਰ ਕਿੰਨੀ ਧੁੱਪ ਆ, ਸੂਰਜ ਵੀ ਦੇਖੋ ਕਿਵੇਂ ਰੋਸ਼ਨੀ ਮਾਰਦਾ ਹੈ, ਉੱਤੇ ਬੱਦਲ ਆ ਕਾਲੇ। ਉਹ ਦੇਖੋ ਜੀ ਉੱਧਰ ਵੀ, ਹਾਂ ਇੱਧਰ ਵੀ ਸਾਹਮਣੇ ਵੀ। ਆਹ ਜੀ ਟਾਹਲੀ ਹੈ ਸਾਡੀ। ਆਹ ਜੀ ਆਹ ਟਰੈਕਟਰ ਜਾਂਦਾ ਹੈ। ਅਸੀਂ ਖੋਲ ਦਿੰਦੇ ਹੁਣ ਗੇਟ, ਗੇਟ।
ਕਈ ਬੱਸਾਂ ਹੁਣ ਜੀ ਲੰਘਣ ਵੀ ਲੱਗ ਗਿਆ। ਵੇਖੋ, ਸੂਰਜ ਦੀ ਰੋਸ਼ਨੀ ਪੈਂਦੀ ਏਦਾਂ ਸਿੱਧੀ ਲਕੀਰ ਵਾਂਗੂ ਆਵੇ ਜਮਾਂ ਮੇਰੇ ਪੈਰਾਂ 'ਚ। ਆਹ ਦੇਖੋ, ਪੈਂਦੀ ਹੈ ਨਾ ਰੋਸ਼ਨੀ। ਮਣੀ ਆ ਗਿਆ ਜੀ ਹੁਣ ਨਹਾ ਕੇ। ਉਹ ਵੇਖੋ ਜੀ, ਉਹ ਫਿਰਦਾ ਮਣੀ ਨਹਾ ਕੇ। ਤੇ ਆਪਾਂ ਆਵੇ ਆਹ ਟਾਹਲੀ ਆ ਜੀ ਸਾਡੀ, ਆਹ ਵੀ ਅਸੀਂ ਸਾਰਾ ਸਾਫ਼ ਕਰਾਤਾ ਵਾ। ਆਹ ਜਾਮਣ ਲੱਗੀ ਹਜੇ ਤੱਕ ਇਹਦੇ, ਕੋਈ ਦੱਸਿਓ ਕਮੈਂਟ ਕਰਕੇ ਇਹਦੇ ਹਜੇ ਤੱਕ ਜਾਮਣ ਕਿਉਂ ਨਹੀਂ ਲੱਗੇ। ਜਿਹੜੀ ਵੀ ਇਹਦੇ 'ਚ ਕਮੀ ਹੋਈ ਅਸੀਂ ਲਾ ਦਾਂਗੇ। ਆਹ ਜੀ ਪਹਿਲਾਂ ਨਿੰਮ ਸੀਗੀ ਸਾਡੀ, ਉਹ ਜਿਹੜੀ ਵੱਢਤੀ ਸੀਗੀ। ਇੱਕ ਤੁਸੀਂ ਕਮੈਂਟ ਦੇ ਵਿੱਚ ਵੇਖੀ ਹੋਊਗੀ, ਇੱਥੇ ਵੀ ਇੱਕ ਨਿੰਮ ਸੀਗੀ ਤੇ ਹਨਾ ਉਹ ਨਿੰਮ ਦੀ ਜਗ੍ਹਾ ਅਸੀਂ ਆਹ ਲਾਤੀ ਆ। ਇਹ ਪਤਾ ਨਹੀਂ ਕਿਹਦਾ ਬੂਟਾ ਸੀਗਾ, ਮੰਮੀ ਨੂੰ ਪਤਾ ਹੈ। ਆਪਾਂ ਹੁਣ ਚੱਲਦੇ ਹਾਂ ਫਿਰ ਮੰਮਾ ਕੋਲੇ। ਇਹ ਕਾਹਦਾ ਬੂਟਾ ਸੀਗਾ, ਮੰਮਾ ਤੋਂ ਪੁੱਛਦੇ ਹਾਂ। ਹਾਂ, ਹੁਣ ਆ ਗਿਆ ਜੀ ਯਾਦ। ਉਹ ਸੀਗੀ ਜਿਹੜੀ ਛੋਟੀ ਜਿਹੀ ਤੁਹਾਨੂੰ ਦਿਖਾਈ ਆ, ਉਹ ਸੀਗੀ ਦੇਸੀ ਨਿੰਮ। ਅਸੀਂ ਲੱਭ ਲਈ, ਸੇਮ ਕੋਲੇ ਲੱਗੀ ਹੋਈ ਸੀਗੀ, ਅਸੀਂ ਪੱਟ ਲਈ ਦੇਸੀ ਨਿੰਮ। ਆਹ ਜੀ ਹੈਗੇ ਆ ਪੂਤਨਾ, ਉੱਧਰ ਵੀ ਲੱਗਿਆ ਹੋਇਆ ਪੂਤਨਾ। ਆਹ ਜੀ ਹੈਗਾ ਸੱਪਾਂ ਦਾ ਬੂਟਾ, ਜੇ ਲੈਣਾ ਤਾਂ ਲੈ ਸਕਦੇ ਹੋ ਕੋਈ ਵੀ। ਤੇ ਘ- ਜੇ ਲੈ ਲਈਏ ਤਾਂ ਸੱਪ ਆਉਂਦੇ ਨਹੀਂ ਹੁੰਦੇ ਘਰੇ। ਛੋਟੇ ਸੱਪ ਆਉਂਦੇ ਨੇ, ਜਿਵੇਂ ਬੱਚੇ ਜਿਹੇ ਹੁੰਦੇ ਆ, ਉਹੀ ਆਉਂਦੇ ਨੇ। ਵੱਡੇ ਸੱਪ ਕਦੇ ਨਹੀਂ ਆਏ ਸਾਡੇ ਘਰੇ ਜਿੱਦਣ ਜਿੱਦਣ ਦਾ ਉਹ ਬੂਟਾ ਲਾਇਆ ਵਾ। ਤੇ ਆਹ ਜੀ ਐਲੋਵੇਰਾ ਤੇ ਆਹ ਜੀ ਹੈਗਾ ਪੂਤਨਾ ਵੀ ਐਲੋਵੇਰਾ। ਇੱਥੋਂ ਪੱਟ ਕੇ ਲੱਤ ਸੀ ਕੋਲੇ ਸੀਗਾ। ਤੇ ਇੱਥੇ ਵੀ ਕੁਛ ਲਾਇਆ ਵਾ ਜੀ, ਪਤਾ ਨਹੀਂ ਮੈਨੂੰ ਕੀ ਲਾਇਆ ਵਾ। ਤੇ ਹੁਣ ਆਪਾਂ ਚੱਲਦੇ ਮੰਮਾ ਕੋਲੇ, ਮੰਮਾ ਤੋਂ ਪੁੱਛ ਹੀ ਲੈਂਦੇ ਉਹ ਦੇਸੀ ਨਿੰਮ ਸੀਗੀ ਕਿ ਕੋਈ ਹੋਰ ਚੀਜ਼ ਆ। ਮੰਮਾ, ਜਿਹੜੀ ਕੱਲ੍ਹ ਲੈ ਕੇ ਆਏ ਆਪਾਂ ਛੋਟੀ ਜਿਹੀ ਨਿੰਮ, ਉਹ ਦੇਸੀ ਨਿੰਮ ਸੀਗੀ?
ਹੂੰ।
ਠੀਕ ਆ, ਮੈਂ ਵੀ ਦੇਸੀ ਨਿੰਮ ਹੀ ਕਿਹਾ ਸੀਗਾ, ਮੈਨੂੰ ਕਿਤੇ ਲੱਗਾ ਕੋਈ ਹੋਰ ਨਿੰਮ ਆ। ਆ ਦੇਖੋ ਜੀ, ਡੈਡੀ ਨੇ ਵੀ ਦਿੱਤੇ ਸੈਂਡਲ, ਇੱਕ ਆਹ ਪਿਆ, ਇੱਕ ਉਹ ਪਿਆ, ਤੇ ਮੇਰੇ ਬੂਟ ਦੇਖੋ ਜੀ। ਆਪਾਂ ਚੱਲਦੇ ਹਾਂ ਬਾਹਰ। ਆਹ ਵੇਖੋ ਜੀ, ਸਾਡੇ ਨਾਲ ਦੇ ਘਰ ਦੀਆਂ ਵੱਛੀਆਂ ਕਿੰਨੇ ਦੋਨੇ ਬੈਠੇ ਨੇ। ਇੱਧਰ ਵੀ ਉਹ ਸਾਰੇ ਤੱਕ ਉਹ ਪੱਖਾ ਲਾਇਆ ਹੁੰਦਾ ਸਾਹਮਣੇ, ਹੁਣ ਚਲਾਇਆ ਨਹੀਂ। ਉਹ ਛੋਟੀ ਜਿਹੀ ਕੱਟੀ ਆ ਇੱਕ ਜਿਹੜੀ ਉਹ ਬੂਟੇ ਕੋਲੇ ਬੈਠੀ, ਤੁਹਾਨੂੰ ਹੋਮ ਕਰਕੇ ਦਿਖਾਉਂਦੇ ਆ। ਵੇਖੋ ਜੀ, ਆਹ ਛੋਟੀ ਜਿਹੀ ਕੱਟੀ ਆ ਇੱਕ, ਹੋਮ ਕਰਕੇ ਦਿਖਾਤੀ ਆ ਤੁਹਾਨੂੰ ਮੈਂ। ਆਹ ਦੇਖੋ, ਆਹ ਦੇਖੋ, ਮੈਂ ਕੱਢ ਲਈ ਸੀ ਹੁਣ।
ਮੈਂ ਖੜੀ ਹਾਂ ਮੈਂ ਘਰ ਦੀ ਬਾਰੀ ਕੋਲੇ। ਇੱਧਰਲੀ ਬਾਰੀ ਟੁੱਟ ਗਈ ਸੀ ਜਿਹੜੀ, ਤੇ ਇੱਧਰਲੀ ਲੱਗੀ ਕਿਉਂਕਿ ਬਾਹਲੀ ਭਾਰੀ ਜਦੋਂ ਹਨੇਰੀ ਨਹੀਂ ਆਈ ਸੀਗੀ, ਇੱਕਦਮ ਹੀ ਸ਼ੁਰੂ ਤੋਂ ਚੱਲ ਪਈ ਸੀ, ਉਦੋਂ ਡਿੱਗ ਪਈ ਸੀ ਬਾਰੀ। ਫਿਰ ਅਸੀਂ ਸੁਬਾਹ ਚੱਕੀ ਸੀਗੀ। ਆਹ ਵੇਖੋ ਇੱਧਰ ਵੀ ਜੀ। ਪਹਿਲਾਂ ਆਹ ਕੱਟੀ ਨੂੰ ਆਪਾਂ ਇੱਥੇ ਬੰਨ੍ਹਦੇ ਹੁੰਦੇ ਸੀਗੇ, ਹੁਣ ਇੱਥੇ ਆ ਗਈ ਹੈ, ਵੱਡੀ ਹੋ ਗਈ। ਉਹ ਜੀ ਲਾਲ ਜਿਹੜੀ ਬੈਠੀ ਆ, ਉਹ ਵੇਖੋ, ਆਹ ਜਿਹੜੀ ਬੈਠੀ ਆ, ਇਹ ਮਾਰਦੀ ਵੀ ਹੁੰਦੀ ਆ। ਤੇ ਹੋਰ ਜਿਹੜੀ ਉਹ ਚਿੱਟੀ ਜਿਹੀ ਆ, ਇਹ ਵੀ ਮਾਰਦੀ ਆ ਤੇ ਤੋਂ ਅਗਲੀ ਵੀ। ਹਾਂ, ਜਿਹੜੀ ਇਹ ਤੋਂ ਗਾਂਹ ਵਾਲੀ ਆ, ਦੋਨੇ ਮਾਰਦੀਆਂ ਆ, ਆਹ ਦੋਨੇ। ਹੂੰ ਆਹ ਦੇਖੋ ਜੀ, ਆਹ ਦੇਖੋ ਕੱਟੀ ਆ ਗਈ ਮੇਰੇ ਕੋਲ। ਆਹ ਵੇਖੋ ਜੀ, ਆਹ ਛੋਟੀ ਕੱਟੀ ਬਿੱਲੀ ਨੂੰ ਫੜਦੀ। ਆਹ ਇੱਥੇ ਫੜਦੀ ਬਿੱਲੀ ਤੇ ਉਹਨੂੰ ਉਹਨੂੰ ਮੂੰਹ ਲਾਤਾ ਸੀਗਾ ਉਹਨੇ। ਮਣੀ ਹੁਣ ਜੀ ਪਾ ਰਿਹਾ ਵਾ ਵਰਦੀ। ਆ ਜੀ ਮੇਰੀ ਸਾਈਕਲ, ਆ ਜੀ ਮਨਵੀਰ ਦੀ। ਮਨਵੀਰ ਦੀ ਸਾਈਕਲ ਤਾਂ ਵੇਖੋ ਜੀ, ਛੋਟੀ ਜਿਹੀ ਵੀ ਆ, ਪਰ ਹੈ ਕਿੱਡਾ ਵੱਡਾ, ਉਹ ਚਲਾ ਵੀ ਲੈਂਦਾ ਛੋਟੀ ਜਿਹੀ ਸਾਈਕਲ। ਤੇ ਆ ਜੀ ਮੇਰੀ ਸਾਈਕਲ ਵੱਡੀ। ਪਤਾ ਨਹੀਂ ਇਹਦਾ ਸਟੈਂਡ ਲਾਉਣਾ ਪੈਣਾ ਆਪਾਂ ਨੂੰ ਜੀ। ਆਹ ਲਾਤਾ ਆਪਾਂ ਸਟੈਂਡ ਤੇ ਖੜ੍ਹ ਗਏ ਸਟੈਂਡ ਤੇ। ਇਹਦਾ ਦੱਸਿਓ ਜੀ, ਇਹਦੀ ਚੈਨ ਜਦੋਂ ਚੜ੍ਹਦੇ ਆਪਾਂ ਉੱਤੇ ਬਹਿ ਕੇ ਇੱਕ ਪੈਡਲ ਮਾਰਦੇ, ਉਹਦੀ ਚੈਨ ਲੱਥ ਜਾਂਦੀ ਆ। ਗਲਾਰੀ 'ਚ ਫੱਟੜ ਆ ਜਾਂ ਫਿਰ ਹੈ ਨਾ ਇਹਦੀ ਚੈਨ 'ਚ ਫੱਟੜ ਆ। ਅਸੀਂ ਕੋਈ ਵੀ ਚੈਨ ਵੀ ਬਦਲਾ ਸਕਦੇ ਹਾਂ, ਗਲਾਰੀ ਵੀ ਬਦਲਾ ਸਕਦੇ ਹਾਂ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਕਿ ਇਹ ਚੈਨ ਇਹਦੀ ਚੜ੍ਹਦੀ ਜਦੋਂ। ਆਹ ਵੇਖੋ, ਤੁਹਾਨੂੰ ਮੈਂ ਦਿਖਾ ਵੀ ਦਿੰਦੀ। ਆਪਾਂ ਚੜ੍ਹਾਉਣ ਲੱਗੇ ਜੀ ਚੈਨ ਇਹਦੀ, ਚੜ੍ਹਾ ਕੇ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਮੈਂ। ਅਤੇ ਜਿਹੜਾ ਵੀ ਮਕੈਨਿਕ ਦੇਖਦਾ ਇਹਨੂੰ ਜ਼ਰੂਰ ਸਾਨੂੰ ਦੱਸਿਓ ਜੀ, ਕਿਉਂਕਿ ਸਾਨੂੰ ਆਹ ਸਾਈਕਲ ਦਾ ਕੁਛ ਪਤਾ ਨਹੀਂ ਲੱਗਦਾ ਵਾ। ਦੁਬਾਰਾ ਇਹ ਨਾਲੇ ਜੀ ਚੜ੍ਹਦੀ ਵੀ ਨਹੀਂ, ਇਹ ਅੱਧ ਵਿੱਚ ਖਰਾਬ ਹੋ ਜਾਂਦੀ ਆ। ਹੁਣ ਮੈਂ ਜੀ ਹੱਥ ਧੋਏ ਵਾਂ, ਹੱਥ ਗੰਦੇ ਆ। ਇੱਧਰ ਬੈਠੇ ਆ ਜੀ ਮੰਮਾ। ਦੇਖੋ, ਉਹਨਾਂ ਨੇ ਰਸੋਈ ਦੀ ਬਾਰੀ ਨਹੀਂ ਖੋਲ੍ਹੀ ਕਿਉਂਕਿ ਉਹਨਾਂ ਨੂੰ ਰੌਸ਼ਨੀ ਜਾਂਦੀ ਆ, ਫਿਰ ਆਹ ਰੋਟੀ ਵੀ ਨਹੀਂ ਦਿਖਦੀ।
ਧੁੱਪ ਪੈਂਦੀ ਹੈ ਨਾ ਸਾਹਮਣੇ, ਤਾਂ ਕਰਕੇ ਬਾਹਰ।
ਹੁਣ ਇੱਧਰਲੀ ਬਾਰੀ ਭੇਜ ਦੇਣਾ।
ਹਾਂ, ਸਿੱਧੀ ਧੁੱਪ ਆਉਂਦੀ ਹੈ।
ਇੱਧਰ ਚਾਹ ਲਾਈ ਹੋਈ ਆ ਜੀ।
ਹੁਣ ਮੈਂ ਲਾਉਣ ਲੱਗੀ ਹਾਂ, ਤੁਹਾਡਾ ਖਾਣਾ ਤਿਆਰ ਕਰਨ ਲੱਗੀ ਹਾਂ, ਟਿਫਨ ਪੈਕ।
ਚਲੋ ਠੀਕ ਆ ਮੰਮੀ, ਤੁਸੀਂ ਦਿਖਾਓ, ਮੈਂ ਹੁਣ ਹੱਥ ਧੋਇਆ। ਮੈਂ ਉਹ ਸਾਈਕਲ ਦਿਖਾਈ ਸੀ ਨਾ ਵਿੱਚ, ਤੁਸੀਂ ਦਿਖਾਓ ਕਿਵੇਂ।
ਹੂੰ
ਆ ਵੇਖੋ ਜੀ, ਮਣੀ ਹੁਣ ਪਾਉਂਦਾ ਜਰਾਬਾਂ। ਆਪਾਂ ਆਹ ਕਰ ਦਿੰਦੇ ਡੱਬਾ ਸਿੱਧਾ।
ਇਹਨੂੰ ਜੀ ਟਾਈ ਨਹੀਂ ਆਪੇ ਲਾਉਣੀ ਆਉਂਦੀ ਹਜੇ ਤੱਕ। ਉਹ ਵੀ ਪਈ ਤੇਰੀ ਟਾਈ। ਆਪਾਂ ਬਹਿ ਗਏ ਜੀ ਹੁਣ ਇੱਥੇ ਇਹਦੇ ਕੋਲੇ। ਜਿਹਨੂੰ ਕੁਛ ਨਾ ਪਾਉਣਾ ਆਇਆ, ਉਹ ਮੈਂ ਪਾ ਦੂੰਗੀ। ਬਾਕੀ ਪਟਕਾ ਤਾਂ ਇਹਦੇ ਮੰਮਾ ਹੀ ਬੰਨ੍ਹ ਕੇ ਦਿੰਦੇ ਆ। ਉਲਟ ਪਾ ਲਈ ਜਰਾਬ ਆ, ਹੱਡੀ ਉੱਤੇ ਕਰ ਲਈ ਤੂੰ। ਠੀਕ ਆ। ਪਹਿਲਾਂ ਇੱਥੋਂ ਫੜ ਕੇ ਨਿਕਾਲ, ਧਿਆਨ ਨਾਲ। ਵੇਖੋ ਜੀ, ਇਹਦੇ ਬੂਟ ਪਏ ਆ ਜੀ, ਆ ਵੀ ਮੈਂ ਚੱਕ ਕੇ ਦਿੰਦੀ ਇਹਨੂੰ। ਪਾਲਿਸ਼ ਕਰ ਲਈ ਬੂਟ ਨੂੰ। ਆ ਜਿਹੜਾ ਉਹ ਨੀ ਗੱਤਾ ਜਿਹਾ, ਉਹਦੇ ਨਾਲ ਫੂ ਸਾਫ਼ ਕਰ ਲਿਆ ਅਖਬਾਰ ਨਾਲ। ਆਪਾਂ ਚੱਕ ਦਿੰਦੇ ਇਹਦੇ ਬੂਟ ਜੀ ਥੱਲੇ ਪਏ ਆ। ਆਪਾਂ ਚੱਕ ਲਏ ਇਹਦੇ ਬੂਟ ਆਲੇ ਬੂਟ ਤੇਰੇ। ਇਹਨੂੰ ਪਾਲਿਸ਼ ਕਰ ਲਾ, ਸਵਾਰ ਕੇ ਸਾਫ਼ ਕਰ ਲਾ। ਨਹੀਂ, ਮੈਂ ਕਰਕੇ ਦਿੰਦੀ। ਮੈਂ ਕਰਦੀ ਹਾਂ ਜੀ ਹੁਣ ਬੂਟ ਪਾਲਿਸ਼ ਇਹਨੂੰ ਸਵਾਰ ਕੇ। ਅਲੇ ਪਾਲਾ ਬਈ ਮਨਵੀਰ। ਇਹ ਪਰ ਫੀਤੇ ਬੰਨਣੇ ਤਾਂ ਸਿੱਖ ਗਿਆ, ਪਰ ਜਿਹੜੇ ਕੱਸ ਪਾ ਕੇ ਫੀਤੇ ਬੰਨੀ ਦੇ ਹੁੰਦੇ, ਉਹ ਨਹੀਂ ਬੰਨਣੇ ਆਉਂਦੇ ਇਹਨੂੰ। ਇਹਨੂੰ ਦੂਜੇ ਬੰਨਣੇ ਹੁੰਦੇ ਜਿਹੜੇ ਜਲਦੀ ਖੁੱਲ੍ਹ ਜਾਂਦੇ ਆ। ਓਕੇ, ਫੜਾ ਦੇ। ਆ ਵੇਖੋ ਜੀ ਮਨਵੀਰ। ਆ ਵੇਖੋ ਜੀ, ਆਪਾਂ ਹੁਣ ਚੱਲੇ ਘਰ ਨੂੰ। ਆ ਇੱਥੇ ਵਿੱਚ ਦੀ ਰੋਟੀ ਪਾਉਂਦੇ ਹੁੰਦੇ ਆਪਾਂ, ਬਾਕੀ ਜਿਹੜੇ ਕੁੱਤੇ ਖਾਂਦੇ ਹੁੰਦੇ ਰੋਟੀਆਂ। ਆ ਜੀ ਜਾਂਦਾ ਸਾਰੇ ਨੂੰ ਪਾਣੀ। ਉਹ ਫਿਰਦੀ ਜੀ ਬਿੱਲੀ, ਤੁਹਾਨੂੰ ਹੋਮ ਕਰਕੇ ਦਿਖਾਉਂਦੇ ਹਾਂ। ਆਵੇ ਜੀ, ਸਾਡੇ ਘਰੇ ਬਿੱਲੀਆਂ ਆਉਂਦੀਆਂ ਹੀ ਰਹਿੰਦੀਆਂ। ਮੇਰੇ ਤਾਏ ਦੇ ਘਰ ਦੇ ਨਾਲ ਇੱਧਰਲੇ ਘਰ ਦੀ ਬਿੱਲੀਆਂ ਆਉਂਦੀਆਂ ਹੀ ਰਹਿੰਦੀਆਂ। ਮੈਂ ਹਜੇ ਹੋਮ ਕੀਤਾ ਵਾ, ਕਿੱਧਰ ਵੜ ਗਈ ਉਹ? ਚਲੀ ਗਈ ਜੀ, ਮਿੰਟ ਲਾਉਂਦੀ ਭੱਜਣ 'ਚ। ਇੱਕ ਦਿਨ ਜੀ ਉਹਨੂੰ ਮੈਂ ਹਨਾ ਆ ਆਇਆ ਜ਼ਰੂਰ ਹੱਲ ਦੱਸੋ। ਇੱਕ ਦਿਨ ਜੀ ਉਹਨੂੰ ਮੈਂ ਖਵਾ ਤਾ ਸੀ ਦੁੱਧ, ਫਿਰ ਕੋਲ ਹੀ ਬਹਿ ਗਈ ਸੀ। ਅਸੀਂ ਉਹਨੂੰ ਹੱਥ ਵੀ ਬਹੁਤ ਵਾਰ ਲਾਉਂਦੇ ਹੁੰਦੇ। ਕਈ ਵਾਰ ਆਇਆ ਉਹਦੇ ਕੋਲ। ਮੰਮਾ ਬੰਨ੍ਹਦੇ ਅੱਜ ਪਟਕਾ ਮਨਵੀਰ ਦੇ। ਪੱਖਾ ਛੱਡ ਦੋ, ਗੈਸ ਤਾਂ ਨਹੀਂ ਬੁਝੀ। ਹਜੇ ਤੱਕ ਤੂੰ ਬੈਲਟ ਨਹੀਂ ਲਾਈ ਮਨਵੀਰ। ਮਣੀ, ਉਹ ਪਈ ਮੇਰੇ ਉੱਤੇ ਬੈਲਟ। ਮੇਰਾ ਚੱਕ ਲੈ ਜੀ ਸਾਰਾ ਸਮਾਨ ਮਨਵੀਰ ਦਾ। ਹਾਲੇ ਜਿਹੜਾ ਕੁਛ ਫੜਨਾ ਫੜ ਲਾ। ਆਹ ਪਿਆ ਤੇਰਾ ਸਾਰਾ ਨੀਚੇ ਸਮਾਨ, ਚੱਕ ਲੈ ਜਿਹੜਾ ਚੱਕਣਾ, ਜਿਹਨੂੰ ਲੋੜ ਆ। ਮੈਂ ਚੱਕ ਦੂੰਗੀ।
ਇਹਨੂੰ ਜੀ ਟਾਈ ਨਹੀਂ ਲਾਉਣੀ ਆਉਂਦੀ ਤੇ ਬੂਟ ਨਹੀਂ ਬੰਨਣੇ ਆਉਂਦੇ ਤੇ ਬੈਲਟ ਤਾਂ ਆਪੇ ਲਾ ਲੈਂਦਾ ਇਹਨੂੰ। ਆ ਵੇਖੋ ਜੀ ਬੈਲਟ। ਉਧਰੋਂ ਰੋਸ਼ਨੀ ਪੈਂਦੀ ਹੈ, ਬਾਰੀ ਭੇੜ ਦੋ। ਹੁਣ ਹਨੇਰਾ ਹੋ ਗਿਆ, ਆਪਾਂ ਨੂੰ ਬਲਬ ਛੱਡਣਾ ਪੈਣਾ ਹੈ। ਉਹ ਚੱਲ ਪਿਆ ਜੀ ਬਲਬ। ਆ ਵੇਖੋ ਜੀ, ਅਸੀਂ ਦੋਨਾਂ ਨੇ ਕੂੜਾ ਸੰਭਰਿਆ।
ਅੱਜ ਖਿੱਲਰ ਗਿਆ ਕੂੜਾ ਬਹੁਤ ਜ਼ਿਆਦਾ, ਹਨੇਰੀ ਆਈ ਸੀ, ਮੀਂਹ ਤਾਂ ਨਹੀਂ ਆਇਆ, ਬਹੁਤ ਕੂੜਾ ਖਿੱਲਰ ਗਿਆ।
ਸਾਡੇ ਸਕੂਲ 'ਚ ਜੀ ਮੀਂਹ ਵੀ ਆਇਆ ਸੀ। ਬੱਦਲ ਹਜੇ ਵੀ ਬੋਲਦੇ ਜੀ, ਹਜੇ ਵੀ ਕਾਲਾ ਬੱਦਲ ਖੜਾ ਆ। ਵੇਖੋ ਉੱਤੋਂ ਸੂਰਜ ਵੀ ਆ ਇੱਧਰ ਤੇ ਕਾਲਾ ਬੱਦਲ ਵੀ ਆ ਸਾਹਮਣੇ, ਜਿਹੜਾ ਚਿੱਟਾ ਜਿਹਾ ਨਹੀਂ ਆ, ਇਹ ਸੂਰਜ ਹੀ ਹੈ ਜੀ ਆਪਣਾ।
ਹਾਂ ਹਾਂ, ਪਰ ਨਾ ਜੀ ਆਪਣੇ ਤਾਂ ਇੱਕ ਵੀ ਨਹੀਂ ਆਇਆ, ਇੱਕ ਭੋਰਾ ਵੀ ਨਹੀਂ ਸੀਗਾ।
ਆ ਵੇਖੋ ਜੀ, ਕਿੱਡਾ ਵੱਡਾ ਸੂਰਜ ਹੁੰਦਾ ਹੈ, ਪਰ ਹੋਮ ਤੇ ਵੀ ਆਪਾਂ ਨੂੰ ਛੋਟਾ ਹੀ ਲੱਗਦਾ ਇਹ, ਪਰ ਵੇਖਣ 'ਚ ਪੂਰੀ ਧਰਤੀ ਤੋਂ ਵੀ ਵੱਡਾ ਹੁੰਦਾ ਇਹ।
ਲਿਆਓ ਬੇਟਾ ਬੱਠਲ।
ਆ ਵੇਖੋ ਜੀ, ਗੱਡੀਆਂ ਕਾਰਾਂ ਏਦਾਂ ਲੰਘਦੀਆਂ ਰਹਿੰਦੀਆਂ। ਨਵਾਂ ਟੈਂਪੂ ਸੀਗਾ ਲੱਗਿਆ ਵਾ, ਥੋੜੀ ਦੇਰ ਹੀ ਹੋਈ ਨੇ ਲਿਆਂਦੇ ਨੂੰ ਇਹਨੂੰ।
ਬਹੁਤ ਹੀ ਜ਼ਿਆਦਾ ਭਾਰੀ ਹਨੇਰੀ ਆਈ। ਦੇਖੋ ਨੰਨੂ, ਕੱਟ ਕੇ ਲਾ ਨੰਨੂ। ਬਹੁਤ ਪਿਆਰ ਨਾਲ ਪਵਾ ਰਹੀ ਹੈ ਕੂੜਾ।
ਵਾਪਸ ਆ ਜੀ।
ਹੌਲੀ ਪੁੱਤ, ਹੌਲੀ ਖੜ ਜਾ।
ਛੱਡ ਦੇ। ਬੱਚਿਆਂ ਵਿੱਚ ਵਾੜ ਦੇਣਾ ਆਪਾਂ ਆਪੇ, ਫਿਰ ਦੇ ਵਿੱਚ ਜਾ ਕੇ ਨਾ ਢੇਰੀ ਹੋ ਜਾਂਦਾ ਹੈ।
ਕਿੰਨੇ ਪੱਤੇ ਪੱਤੇ ਹੋ ਗਏ ਟਾਹਲੀ ਦੇ, ਕਿੰਨੇ ਪੱਤੇ ਹੋ ਗਏ ਹਨਾ ਨੰਨੂ ਅੱਜ ਨੇਰੀ ਨਾ। ਕੂੜਾ ਤਾਂ ਕੱਲ੍ਹ ਦਾ ਹੀ ਖਿਲਰਿਆ ਸੀ। ਕੱਲ੍ਹ ਉਹ ਲੈ ਕੇ ਗਏ ਸੀ ਉਹ ਬਾਈ ਜਿਹੜੇ ਕਰਕੇ ਗਏ ਆ ਇੱਥੋਂ ਸਾਫ਼, ਕਈ ਸਾਰੀਆਂ ਟਾਹਣੀਆਂ ਟੂਹਣੀਆਂ ਖਿਲਰੀਆਂ ਸੀ, ਉਹ ਸਾਰੀਆਂ ਲੈ ਕੇ ਗਏ ਚੁੱਕ ਕੇ। ਕੂੜਾ ਖਿਲਰ ਗਿਆ ਉਹਨਾਂ ਦੇ ਨਾਲ। ਇੱਧਰੋਂ ਹੋ ਗਿਆ ਸਾਰਾ ਸਾਫ਼। ਹਜੇ ਬਾਹਰ ਬੰਨੀ ਵੀ ਕੂੜਾ ਗੁਰਪਿਆਰ ਨੰਨੂ, ਹਜੇ ਆਪਣੇ ਬਾਹਰ ਕੋਲੇ ਵੀ ਕੂੜਾ, ਉੱਥੋਂ ਵੀ ਢੇਰੀ ਮੈਂ ਸੁੰਬਰ ਮੈਂ ਦਊਂਗੀ, ਢੇਰੀ ਤੁਸੀਂ ਚੱਕ ਦਿਓ।
ਬਹੁਤ ਸਿੰਬਲ। ਨਹੀਂ ਨਹੀਂ, ਮੈਂ ਤਾਂ ਬਾਹਰ ਹੀ ਕੱਢ ਦੇਣਾ, ਉੱਥੇ ਲਾ ਲਾ ਦੂੰਗਾ ਥਾਂ ਤੇ, ਫਿਰ ਸਾੜ ਆਵਾਂਗੇ ਆਪਾਂ।
ਬਾਹਰ ਉਦੋਂ ਪੁੱਤ ਫਿਰ ਉੱਥੋਂ ਕਿਹਨੇ ਚੱਕਣੀ ਢੇਰੀ? ਫਿਰ ਉੱਥੇ ਉੱਥੇ ਗੰਦ ਖਿੱਲਰ ਜੂਗਾ ਬਾਹਰ ਸੜਕ ਤੇ।
ਢੇਰ ਤਾਂ ਨਹੀਂ ਚੱਕੀ ਜਾਣੀ, ਆਪਾਂ ਸਾੜ ਦਾਂਗੇ। ਨਹੀਂ ਨਹੀਂ, ਮੈਂ ਸਾੜ ਹੀ ਦੇਣਾ ਹੈ।
ਅੱਛਾ।
ਬਸ ਚੱਕ ਕੇ ਸਾੜ ਹੀ ਦੇਣਾ ਬਸ।
ਠੀਕ ਹੈ।
ਫਿਰ ਵੀ ਤਾਂ ਹਨੇਰੀ ਨੂਰੀ ਆਈ ਤਾਂ ਉੱਥੇ ਹੀ ਜਾਣੇ।
ਆਪਾਂ ਵਧੀਆ ਸੀ, ਆਪਾਂ ਅੱਗ ਹੀ ਲਾ ਦਿੰਦੇ ਹਨਾ, ਸਾੜ ਹੀ ਦਿੰਦੇ।
ਹੁਣ ਆਹ ਬੋਰੀ ਵੀ ਸਿੱਟਣ ਨਹੀਂ ਜਾਇਆ ਕਰਨਾ, ਸਾੜ ਹੀ ਦਿਆ ਕਰਨੀ ਆ ਸਾਰੀ ਬੋਰੀ ਢੇਰੀ ਕਰਕੇ।
ਠੀਕ ਆ।
ਇਹ 'ਚ ਕਿਹੜਾ ਕੋਈ ਲੋਹੇ ਦੀ ਚੀਜ਼ ਹੁੰਦੀ ਹੈ।
ਉੱਠ ਕੇ ਉੱਠ ਕੇ ਕਰ ਲਓ ਪੁੱਤ ਇਕੱਠਾ, ਖੜੇ ਹੋ ਕੇ। ਇੱਧਰ ਵੀ ਖਿੱਲਰ ਗਿਆ ਬਾਰੀ ਬੋਰੀ ਦੇ ਇੱਧਰਲੇ ਪਾਸੇ। ਚੰਗੀ ਤਰ੍ਹਾਂ ਪਾ ਲਓ।
ਲਓ ਜੀ, ਚੱਕਿਆ ਗਿਆ ਸਭ ਕੂੜਾ, ਹੋ ਗਿਆ ਇਕੱਠਾ। ਵਿੱਚ ਹੀ ਪਾ ਲਓ ਪੁੱਤ, ਏਦਾਂ ਨਾ ਖਿਲਾਰੋ। ਸਾਰਾ ਹੋ ਗਿਆ ਸਾਫ ਸੁਥਰਾ। ਬੜਾ ਹੀ ਇੱਥੇ ਪੱਤਿਆਂ ਨੇ ਢੇਰ ਲਗਾ ਰੱਖਿਆ ਸੀ ਸਾਰੇ।
ਇਹਨੂੰ ਮੈਂ ਬੱਠਲ ਚੱਕ ਕੇ ਪਹਿਲਾਂ ਉੱਥੇ ਢੇਰੀ ਕਰਿਆ ਵਾਂ, ਸਾਰਾ ਇਕੱਠਾ ਹੀ ਲੈ ਆਉਂਦਾ ਸੀ। ਕਿਉਂਕਿ ਇਹ ਫੁੱਲ ਤਾਂ ਭਰੀ ਜਾਣੀ ਆ। ਢੇਰੀ ਕਰਕੇ ਆ ਉੱਥੇ ਲਾ ਲਾਂ ਕੱਚੇ ਥਾਂ।
ਹੌਲੀ ਹੌਲੀ ਬਾਹਰ ਨਾ ਖਿਲਾਰ ਲਿਓ। ਲਿਆ ਮੈਂ ਪਵਾਵਾਂ।
ਨਹੀਂ ਬਸ ਮੈਂ ਆਪੇ ਪਾ ਦੂੰ, ਆਪੇ ਪਾ ਦੂੰ। ਹੁਣ ਆਪਾਂ ਦੀ ਬੋਰੀ ਨੂੰ ਲੈ ਕੇ ਚੱਲਦੇ ਹਾਂ ਉੱਥੇ। ਝਾੜੂ ਤੇ ਪੋਚਾ ਵੀ ਲਾਉਂਦੇ ਆ। ਢੇਰੀ ਤਾਂ ਇੱਥੇ ਲਾਈ ਦੀ ਹੈ, ਢੇਰੀ ਚੱਕ ਦੇਣਾ ਕੱਲੀ।
ਗੁਰਪਿਆਰ ਆ ਗਈ ਬਾਹਰ ਚ, ਇੱਥੇ ਵੀ ਢੇਰੀ ਸੀ ਬਹੁਤ ਵੱਡੀ। ਲਓ ਜੀ, ਕੂੜਾ ਕਰਕੇ ਢੇਰੀ ਗੁਰਪਿਆਰ ਨੇ ਸਾਰਾ ਲਾ ਕੇ ਢੇਰੀ ਸਾੜ ਦਿੱਤਾ ਕੱਚੇ ਥਾਂ ਰੱਖ ਕੇ।
ਬਣ ਗਈ ਪਹਿਲੀ ਸੀਗੀ।
ਇਹ ਵੀ ਵਧੀਆ ਹੈ ਨਾ, ਇੱਥੇ ਅੱਗ ਹੀ ਲਾ ਦੇਵੇ ਹਨਾ ਸਾਰੇ ਕੂੜੇ ਨੂੰ, ਨਾ ਬਾਹਰ ਸਿੱਟਣ ਜਾਣ ਦੀ ਲੋੜ ਹਨਾ ਗੁਰਪਿਆਰ। ਚਲੋ ਪੁੱਤ ਆ ਜਾਓ, ਹੁਣ ਤਾਂ ਸਾੜ ਹੀ ਜਾਣਾ ਇਹਨੇ। ਗੁਰਪਿਆਰ ਨੇ ਅੱਗ ਲਾਤੀ ਸਾਰੇ।
ਤੂੰ ਰਹਿ ਗਿਆ ਮੈਨੂੰ ਪਾਣੀ ਪਾਉਣ ਦੀ ਜਿਹੜਾ ਬੰਦ ਕੀਤਾ ਹੋਇਆ।
ਲੈ ਬਈ, ਹੁਣ ਗੁਰਪਿਆਰ ਲੱਗ ਗਈ ਵਰਦੀ ਕੱਢਣ ਮਸ਼ੀਨ ਦੇ ਵਿੱਚੋਂ। ਧੋਤੀ ਸੀ ਪਹਿਲਾਂ ਮੈਂ, ਹੁਣ ਇਹ ਗੁਰਪਿਆਰ ਕਹਿੰਦੀ ਮੈਂ ਹੀ ਕੱਢੂੰਗੀ।
ਦੇਖ ਲੈਂਦੇ ਕੋਈ ਬੰਦ ਬੰਦ ਤਾਂ ਨਹੀਂ ਲੱਗੀ ਬੱਚੇ ਨੂੰ। ਅਲੀ ਤੋਂ ਪਾ ਦੇ।
ਬਸ ਬਸ, ਹੁਣ ਨਾ ਚਾਈ।